ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਛੇ ਕੱਟੀਆਂ ਦਿਖਾਵਾਂਗੇ, ਬਾਈ ਗੇਜੀ ਕੋਲ ਪਹੁੰਚੇ ਹੋਏ ਆ। ਜੇ ਗੱਲਬਾਤ ਕਰ ਲਈਏ, ਸੱਜਣ ਦਾ ਜਿਹੜਾ ਕੰਮ ਆ, ਕੰਮ ਸੱਜਣੋ ਸਪੈਸ਼ਲ ਕੱਟੀਆਂ ਦਾ ਹੀ ਆ ਜ਼ਿਆਦਾਤਰ ਬਾਈ ਦਾ। ਤੇ ਸ਼ੁਰੂਆਤ ਕਰ ਲਾਂਗੇ ਆਹ ਕੱਟੀ ਤੋਂ। ਗਰੀ ਬਹੁਤ ਕੁਆਲਿਟੀ ਦੀ ਕੱਟੀ ਆ, ਉਮਰ ਵੀ ਇਹਦੀ ਵੱਡੀ ਆ ਸਾਰੀਆਂ ਨਾਲੋਂ, ਤੇ ਇਹਦਾ ਰੇਟ ਤੇਜ਼ ਰਹੂਗਾ ਸਾਰੀਆਂ ਤੋਂ। ਬਾਕੀ ਨਾਰਮਲ ਰੇਟ 'ਚ ਆ ਗਈਆਂ, ਚਾਲੀ ਪੰਤਾਲੀ ਤੋਂ ਲਾ ਕੇ ਵੀਹ ਬਾਈ ਹਜ਼ਾਰ ਤੱਕ ਦਾ ਅੱਜ ਦਾ ਰੇਟ ਰਹੂਗਾ। ਵੀਹ ਬਾਈ ਤੋਂ ਚਾਲੀ ਪੰਤਾਲੀ ਲਾ ਲਿਓ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਆ ਜਾ ਕੇ ਜੀ। ਹੋਰ ਕਿਵੇਂ ਆ?
ਠੀਕ ਠਾਕ, sat shri Akal ਜੀ।
ਚੜ੍ਹਦੀ ਕਲਾ, ਚੱਲਦਾ ਕੰਮ ਲੋਟ?
ਚੜ੍ਹਦੀ ਕਲਾ, ਵਧੀਆ ਚੱਲੀ ਜਾਂਦਾ।
ਸ਼ੁਰੂਆਤ ਕਿਹੜੇ ਪਾਸੋਂ ਕਰੀਏ?
ਕਿੱਥੋਂ ਮਰਜ਼ੀ ਕਰ ਲੈ, ਇੱਧਰੋਂ ਕਰ।
ਨੰਬਰ ਬੋਲ ਤੇਰਾ।
ਨੰਬਰ ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ।
ਹਾਂਜੀ।
ਤੇ ਦੋ ਤਿੰਨ ਕੁ ਕੱਟੀਆਂ ਤੋਰ ਕੇ ਦਿਖਾਵਾਂਗੇ, ਤੇ ਬਾਕੀ ਗੱਲਬਾਤ ਸਾਰੀਆਂ ਦੀ ਓਕੇ ਦੀ ਰਿਪੋਰਟ ਆ, ਤੁਸੀਂ ਇਹ ਨਾ ਸਮਝੋ ਵੀ ਇੱਕ ਦੋ ਪਸ਼ੂ ਵਿੱਚੋਂ ਤੋਰੇ ਨਹੀਂ। ਤੇ ਸ਼ੁਰੂਆਤ ਕਰ ਦਾਂਗੇ ਆਹ ਕੱਟੀ ਤੋਂ। ਇਹ ਤੇ ਮਾਰ ਗਰੀ ਕੈਮਰਾ ਇੱਕ ਵਾਰੀ ਓਏ। ਝੋਲੀ ਝੂਲੀ ਵੀ ਚੈੱਕ ਕਰਾ ਦੀ ਕੱਟੀ ਦੀ, ਝੋਲੀ ਝੂਲੀ ਵੀ ਬਹੁਤ ਆ ਥੱਲਿਓਂ, ਤੇ ਬਾਕੀ ਇੱਥੋਂ ਕਰਾ ਦੀ ਚੈੱਕ। ਹਾਂ, ਬਲ ਬੁਲ ਚੰਗੇ ਜਾਂਦੇ ਆ। ਤੇ ਹੁਣ ਮਾਰਦੇ ਸਿੰਗਾਂ ਤੇ ਕੈਮਰਾ, ਜਮਾ ਬੰਦ ਸਿੰਗ ਹੀ ਆ।
ਬਸ ਮੇਰੇ ਗੱਲ ਹਾਂਜੀ।
ਜੇ ਗੱਲਬਾਤ ਕਰ ਲਈਏ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੋਊ ਵੀਰੇ ਵੀਹ ਮਹੀਨਿਆਂ ਦੀ।
ਵੀਹ ਦੀ ਉਮਰ ਆ ਗਈ ਵੀਹ ਮਹੀਨੇ ਦਾ।
ਹਾਂ
ਤੋਰੀ ਦੇ ਇਹਨੂੰ ਤਾਂ ਖੋਲ ਕੇ।
ਹਾਂਜੀ, ਖੀਰੀ ਕੱਟੀ ਹੈ ਜੀ।
ਦੰਦਾਂ ਜਾ ਗਈ ਬਾਈ ਕਹਿੰਦਾ ਖੀਰੀ, ਉਮਰ ਵੀਹ ਮਹੀਨਿਆਂ ਦੀ, ਸਿੰਗ ਜਮਾ ਬੰਦ ਆ ਗਿਆ। ਇਹਨਾਂ ਦੇ ਮਾਮਾ ਦਾ ਸਾਰੀਆਂ ਦਾ ਇੱਕ ਆਈਡੀਆ ਦੁੱਧ ਕਿੰਨਾ ਕੁ ਹੋਊਗਾ ਐਂ ਘੁਮਾ ਦੇ।
ਵੀਰੇ ਮੇਰੀ ਗੱਲ, ਆਪਣੇ ਕੋਲੇ ਮਾਲ ਆਉਂਦਾਗਾ ਚੌਦਾਂ ਕਿਲੋ ਲੈ ਕੇ ਪੰਦਰਾਂ ਸੋਲਾਂ ਕਿਲੋ ਤੱਕ ਬਸ।
ਠੀਕ ਹੈ, ਆ ਤੇਰਾਂ ਚੌਦਾਂ ਤੋਂ ਲਾ ਕੇ ਪੰਦਰਾਂ ਸੋਲਾਂ ਕਿਲੋ ਤੱਕ ਵਾਲੀਆਂ।
ਹਾਂ ਹਾਂ ਹਾਂਜੀ, ਬਸ
ਤੇ ਇੱਥੇ ਰੋਕ ਲਈ ਮਾੜਾ ਜਿਹਾ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਇੱਥੋਂ ਮਾਰ ਦੀ ਗਰੀ ਕੈਮਰਾ ਓਏ। ਕੁਆਲਿਟੀ ਕੱਟੀ ਬਹੁਤ ਕਮਾਲ ਦੀ ਆ, ਉਮਰ ਆ ਗਈ ਸਿਰਫ ਵੀਹ ਮਹੀਨਿਆਂ ਦੀ, ਸਿੰਗ ਆ ਗਿਆ ਬੰਦ, ਥਣ ਸਿੰਗਲ ਚਾਰ ਚਾਰ ਹੀ ਨੇ ਬਾਈ।
ਚਾਰ ਚਾਰ ਹੋਣਗੇ ਵੀਰੇ ਸਾਰਿਆਂ ਦੇ।
ਆ ਲੈ ਆ ਇਹਨੂੰ, ਲੈ ਆ ਇੱਧਰ ਦੀ ਘੁਮਾ ਲਿਆ। ਤੇ ਇਹਦਾ ਕਿ ਜੀ ਰੇਟ ਕੀ ਰਹੂਗਾ ਜੇ ਗੱਲ ਕਰ ਲਈਏ?
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਮਾਫੀ ਕੋਈ ਹੈ ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ ਪੰਜਾਹ ਚੋਂ, ਕਿਉਂਕਿ ਕੱਟੀ ਆ ਜਿਹੜੀ ਸੱਜਣੋਂ ਨਾ, ਪਿੱਠ ਪੁੜੇ ਦੀ ਬਣਾਵਟ ਬਹੁਤ ਕਮਾਲ ਦੀ ਆ, ਤੇ ਬਾਕੀ ਗੈਪ ਵੀ ਸੋਹਣਾ ਰੱਖਦੀ ਆ।
ਕਰਾਂਗੇ ਛੋਟ ਟੱਪਾ ਕਰਾਂਗੇ ਜੀ।
ਤੇ ਮੇਨ ਗੱਲ ਆ ਜਿਹੜੀ ਠੰਡੀ ਆ ਸੁਭਾਅ ਦੀ ਗਰੀ, ਇੱਥੋਂ ਕਰਾ ਦੇ ਚੈੱਕ। ਥਣ ਸੋਹਣਾ ਲੱਗੇ ਨੇ ਸਿੰਗਲ ਚਾਰ, ਕੱਲੇ ਕੱਲੇ ਲੱਗੇ ਨੇ, ਤੇ ਬਾਕੀ ਸੁਭਾਅ ਦੀ ਠੰਡੀ ਤੇ ਸਿੰਗ ਤਾਂ ਬਿਲਕੁਲ ਜਿਵੇਂ ਕਹਿੰਦੇ ਨੇ ਆਪਾਂ ਧੇਲਾ ਨਹੀਂ ਟੱਪਦਾ ਕਿ ਜੀ, ਉਹ ਕੰਮ ਹੀ ਆ ਨਾ।
ਸਿੰਗੀ ਸੁੰਗੀ ਬਹੁਤ ਸਿਰ। ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ।
ਤੇ ਬਾਕੀ ਜੇ ਕਿਸੇ ਨੇ ਲਾਟ ਹੀ ਲੈਣਾ ਹੋਇਆ
ਆਪਾਂ ਲਾਟ 'ਚ ਵਧੀਆ ਮਾਨਤਾਨ ਕਰ ਦਾਂਗੇ ਜੀ।
ਕਰਦਾ ਹੈ ਖੁਸ਼ ਮਾਨਾ।
ਹਾਂ ਜੀ, ਖੁਸ਼ ਕਰ ਦਾਂਗੇ।
ਆ ਜਾ ਗਰੀ, ਹੁਣ ਮਾਰਦੇ ਆ ਕੱਟੀ ਦੋ ਨੰਬਰ ਵਾਲੀ ਤੇ ਕੱਦ ਇਹਦੇ ਨਾਲ ਹੀ ਕਰੀਬ ਵਗੀ ਜਾਂਦੀ ਆ।
ਇਹ ਕੱਟੀ ਬਹੁਤ ਚੰਗੀ, ਹਾਂ ਕੱਟੀ ਬਹੁਤ ਚੰਗੀ ਹੈ ਵੀ।
ਹਾਂ, ਝੋਲੀ ਝੂਲੀ ਇਹਦੀ ਵੀ ਕਰਾ ਦੇ ਗਰੀ ਚੈੱਕ ਓਏ।
ਇਹ ਪੰਦਰਾਂ ਕੁ ਮਹੀਨੇ ਕੱਟੀ ਆ।
ਬਲ ਬੁਲ ਸੋਹਣੇ ਆ ਨਾ ਬਾਈ।
ਹਾਂ
ਇੱਥੋਂ ਆ ਗਏ ਬਟਨ ਵਾਲੀ ਕਹਿੰਦੇ ਨੇ ਭਰਾ, ਬਟਨ ਵਾਲੀ ਆ ਗਈ।
ਹਾਂ
ਇੱਥੋਂ ਬਾਡੀ ਦੀ ਬਣਤਰ ਕਰਾ ਦੀ ਗਰੀ ਚੈੱਕ। ਕਿੰਨੀ ਕੁ ਉਮਰ ਆ ਬਾਈ ਦੀ?
ਪੰਦਰਾਂ ਕੁ ਮਹੀਨੇ ਦੀ ਉਮਰ ਹੋਊ, ਚੌਦਾਂ ਪੰਦਰਾਂ ਮਹੀਨੇ।
ਪੰਦਰਾਂ ਕੁ ਮਹੀਨਿਆਂ ਦੀ।
ਹਾਂ, ਕੱਚੀ ਕੱਟੀ, ਖਾਣ ਤਾਂ ਬਹੁਤ ਚੰਗਾ ਲੱਗਿਆ।
ਇਹ ਇੱਥੋਂ ਇੱਥੋਂ ਕਰਾ ਦੀ ਗਰੀ ਚੈੱਕ। ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਤੇ ਸੁਭਾਅ ਦੀ ਠੰਡੀ ਆ, ਥੋੜਾ ਜਿਹਾ ਊਂ ਓਪਰਾ ਜਿਹਾ ਮਨਾਉਂਦੀ ਆ ਨਾ।
ਨਾ ਕੁਛ ਨਹੀਂ ਕਹਿੰਦੀ ਬਸ ਉਹ ਉੱਪਰ।
ਇਹ ਇੱਥੋਂ ਦਿਖਾ ਦੇ ਗਰੀ, ਇਹ ਇੱਥੋਂ ਕਰਾ ਦੇ ਚੈੱਕ। ਥਣ ਥੁਣ ਝੋਲੀ ਝੂਲੀ ਬਹੁਤ ਕਮਾਲ ਦੀ ਆ। ਕਿੰਨੀ ਉਮਰ ਦੱਸਿਆ ਜੀ ਦੀ?
ਚੌਦਾਂ ਪੰਦਰਾਂ ਮਹੀਨੇ ਦੀ ਉਮਰ ਹੈ ਦੀ ਸਰ।
ਸਿਰਫ। ਇਹਦਾ ਰੇਟ ਕੀ ਰਹੂਗਾ ਫਿਰ?
ਇਹ ਕੱਟੀ ਦੇ ਦਾਂਗੇ ਵੀਰੇ ਛੱਬੀ ਹਜ਼ਾਰ ਦੀ।
ਛੱਬੀ ਦੀ, ਉਹ ਪੰਜਾਹ ਦੀ, ਇਹ ਛੱਬੀ ਦੀ, ਮਾਨਤਾਨ ਜੋੜੇ ਚੋਂ।
ਹਾਂਜੀ ਹਾਂਜੀ ਹਾਂਜੀ, ਫੁੱਲ ਕਰੋ ਜੀ ਮਾਨਤਾਨ, ਇਹ ਗੱਲ ਨਹੀਂ, ਫੁੱਲ ਮਾਨਤਾਨ ਕਰਾਂਗੇ।
ਠੀਕ ਹੈ ਗੱਲ।
ਹਾਂਜੀ, ਇਹ ਵੀ ਕੱਟੀ ਬਹੁਤ ਚੰਗੀ ਹੈ।
ਤੇ ਹੁਣ ਮਾਰਦੇ ਕਰੀ ਆਹ ਕੱਟੀ ਤੇ ਕੈਮਰਾ ਕੋਈ।
ਕੱਟੀ ਆ ਵੀ ਚੰਗੀ ਆ। ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਤੇਰਾਂ ਕੁ ਮਹੀਨੇ ਦੀ ਉਮਰ ਹੋਊਗੀ।
ਸਿਰਫ?
ਹਾਂਜੀ।
ਤੇ ਬਲ ਬੁਲ ਚੰਗੇ ਆ ਨਾ?
ਬਹੁਤ ਚੰਗਾ ਥਣ ਤੁਹਾਨੂੰ ਬੜਾ ਚੰਗਾ ਲੱਗਿਆ।
ਹਾਂ, ਬਲ ਬੁਲ ਇਹਨੂੰ ਬਲ ਬੁਲ ਇਹਨੂੰ ਚੰਗੇ ਨੇ। ਖਰ ਥੱਲੇ ਥਣ ਥੁਣ ਵੀ ਬਾਈ ਕਹਿੰਦਾ ਚੰਗਾ ਲੱਗਿਆ। ਝੋਲੀ ਵਾਲੀ ਕੱਟੀ ਆ ਗਈ। ਉਮਰ ਕਿੰਨੀ ਦੱਸਿਆ ਇਹਦੀ? ਬਾਰਾਂ ਮਹੀਨੇ।
ਇਹ ਬਾਰਾਂ ਤੇਰਾਂ ਮਹੀਨੇ ਦੀ ਉਮਰ ਆ।
ਠੀਕ ਆ ਗੱਲ।
ਹਾਂ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਦੇ ਦਾਂਗੇ ਵੀਹ ਹਜ਼ਾਰ ਦੇ ਦਾਂਗੇ।
ਵੀਹ ਦੀ।
ਹਾਂਜੀ ਹਾਂਜੀ।
ਮਾਨਤਾਨ ਹੋ ਗਈ। ਤੇ ਹੁਣ ਆ ਜਾ ਕਰੀ ਫਿਰ ਚਾਰ ਨੰਬਰ ਤੇ। ਓਏ ਹੁਣ ਆ ਜਾ ਆ ਕੱਟੀ ਤੇ ਇਹਦੀ ਝੋਲੀ ਝੂਲੀ ਯਾਰ ਬਾਲੀ ਆ ਓਏ। ਇਹਦੀ ਝੋਲੀ ਝੂਲੀ ਦਿਖਾਈ ਕਰੀ ਇੱਥੋਂ।
ਬਹੁਤ ਚੰਗੀ ਕੱਟੀ ਇਹ ਵੀ।
ਇਹ ਆ ਆ ਆ ਬਲ ਬੁਲ ਜੇ ਕਰਾ ਦੇ ਚੈੱਕ ਵੀ ਝੋਲੀ ਬਹੁਤ ਹੈ, ਚੰਗੇ ਦੁੱਧ ਵਾਲੀ ਦੀ ਆ। ਤੇ ਥਣ ਆ ਗਏ ਸਿੰਗਲ ਚਾਰ ਹੀ, ਸੁਭਾਅ ਦੀ ਠੰਡੀ।
ਇੱਕ ਪੂਛ ਵੀ ਦੇਖੋ ਇਹਦੇ ਵਿੱਚ, ਪੂਛ ਲੱਗਾ ਦੇਖੋ, ਪੂਛ ਦਿਖਾ ਐ ਬੜਾ ਵੱਡਾ ਦੇ ਬੰਨ ਨਾਲ ਕੋਈ ਚੱਕਰ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਸਿੰਗ ਵੀ ਬਾਹਲਾ ਨਿੱਕਾ ਮੋੜੀ ਆਉਂਦੀ ਆ ਨਾ ਨੇੜਿਓਂ।
ਹਾਂਜੀ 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 ਹਾਂਜੀ।
ਇਹ ਇੱਥੋਂ ਮਾਰਦੇ ਕਰੀ ਕੈਮਰਾ। ਇਹਦੀ ਕਿੰਨੀ ਕੁ ਉਮਰ ਹੋਊਗੀ ਜੀ?
ਇਹ ਵੀ ਇੰਨੀ ਕੁ ਇੰਨੀ ਕੁ ਉਮਰ ਹੈ ਜੀ ਦੋਨਾਂ ਦੀ।
ਹੈ ਬਾਰਾਂ ਤੇਰਾਂ ਕੁ ਮਹੀਨਿਆਂ ਦੀ।
ਹਾਂ ਬਾ ਇੱਥੇ ਜੀ। ਹਾਂ,
ਇਹਦੇ ਅੱਗੇ ਜੀ ਕੀ ਰੇਟ ਰਹਿਣਾ ਫਿਰ?
ਇਹ ਬਾਈ ਹਜ਼ਾਰ ਦੇ ਦਾਂਗੇ ਵੀਰੇ।
ਬਾਈ। ਇਹਦਾ ਕੀ ਦੱਸਿਆ ਰੇਟ?
ਇਹਦਾ ਵੀਹ ਜੀ।
ਇਹਦਾ ਵੀਹ, ਇਹਦਾ ਬਾਈ, ਤੇ ਬਿਆਲੀ ਹੋ ਗਿਆ।
ਇਹ ਹਾਂਜੀ ਹਾਂਜੀ ਹਾਂਜੀ।
ਚਾਲੀ ਦਾ ਜੋੜਾ ਹੋ ਜੂ ਹੈ?
ਦੇ ਦਾਂਗੇ, ਕੋਈ ਨਹੀਂ, ਕਰ ਦਾਂਗੇ ਮੰਨਦਾ ਤੇਰਾ ਕਰਾਂਗੇ।
ਆ ਚਾਲੀ ਦਾ ਬਾਈ ਕਹਿੰਦਾ ਦੇ ਦਾਂਗੇ ਜੋੜਾ, ਇਹੀ ਜਿਹੀ ਗੱਲ ਨਹੀਂ। ਤੇ ਹੁਣ ਆ ਜਾ ਅਗਲੇ ਨੰਬਰ ਤੇ। ਰੰਗ ਰੁੰਗ ਇਹਦਾ ਵੀ ਗਹਿਰਾ ਹਨਾ।
ਹਾਂਜੀ, ਬਹੁਤ ਚੰਗੀ ਕੱਟੀ ਜੀ, ਥਣ ਤੁਹਾਨੂੰ ਬੜਾ ਚੰਗਾ ਲੱਗਿਆ ਇਹਨੂੰ।
ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਚੌਦਾਂ ਕੁ ਮਹੀਨੇ ਦੀ ਹੋ ਜੀ, ਚੌਦਾਂ ਪੰਦਰਾਂ ਦੇ ਲਗਭਗ।
ਚੌਦਾਂ ਪੰਦਰਾਂ ਦੀ।
ਹਾਂ
ਤੇ ਬਾਕੀ ਉਹੀ ਗੱਲ ਆ ਵੀ ਬਾਡੀ ਦੀ ਬਣਾਵਟ ਘੈਂਟ ਹੈ ਨਾ, ਚੜਾਈ ਚੜੂਈ ਵਾਲੀ ਕੱਟੀ ਆ ਗਈ ਤੇ ਸੁਭਾਅ ਦੀ ਆ ਗਈ ਠੰਡੀ ਹਨਾ।
ਹਾਂ ਹੂੰ ਹਾਂ।
ਇਹ ਇੱਥੋਂ ਇੱਥੋਂ ਦਿਖਾ ਦੀ ਗਹਿਰੀ।
ਇਹ ਖੁੱਲ ਕੇ ਤੇ ਪਰਲੀ ਸਾਈਡ ਤਾਰ ਜੀ ਵੱਜੀ ਮੜੀ, ਉਹ ਦਿਖਾ ਦੇ ਉਹਨੂੰ, ਪਤਾ ਲੱਗਾ ਨਾ ਮੌਕੇ ਦੱਸਿਆ ਨਹੀਂ। ਉਹਨਾਂ ਵਿਹੜੇ ਖੁੱਲ ਖੱਲ ਕੇ ਤਾਰ ਮੂਹਰੇ ਤਾਰ ਲਾਈ ਸੀ, ਚਾਰ ਕੰਨੀ ਉਹਦਾ ਚਾਰ ਚ ਭੱਜ ਕੇ ਵੜ ਗਈ, ਉਹ ਵਿੱਚ ਤਾਰ ਵੱਜੀ ਹੋਈ ਮਾੜੀ, ਦਿਖਾ ਦੇ ਉਹਨੂੰ ਗੱਲ, ਹੋਰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਇਹ ਠੀਕ ਆ। ਇਹ ਇੱਧਰਲੇ ਬੰਨੇ ਉਹ ਤੀ ਗਰੀ। ਹਾਂ, ਇਹ ਬਾਈ ਕਹਿੰਦਾ ਆਰਾਮ ਆਇਆ ਪਿਆ, ਤਾਰ ਦਾ ਟੱਕ ਜਿਹਾ ਲੱਗਿਆ ਪਿਆ।
ਹਾਂ ਵੀ ਉਹ ਕਹਿੰਦਾ ਵੀ ਐਂ ਮੁੜ ਕੇ ਦੱਸਿਆ ਨਹੀਂ, ਗੱਲ ਔਖਾ ਹੁੰਦਾ।
ਤੇ ਬਾਕੀ ਨਾ ਬਣਾਵਟ ਕੱਟੀ ਦੀ ਚੰਗੀ ਆ ਹਨਾ, ਚੜਾਈ ਚੜੂਈ ਚੰਗੀ ਆ ਗਈ ਤੇ ਬਲ ਬੁਲ ਵੀ ਸੋਹਣੇ ਨੇ ਥੱਲਿਓਂ, ਤੇ ਬਾਕੀ ਉੱਤੋਂ ਚੜਾਈ ਸੋਹਣੀ ਰੱਖਦੀ ਆ, ਪੁੱਠਾ ਪੂਰਾ ਚੌੜਾ ਬਣਾਊਗੀ ਨਾ।
ਹੂੰ ਹਾਂਜੀ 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 ਹਾਂਜੀ।
ਇਹ ਤਕਰੀਬਨ ਆਪਣੇ ਕੋਲ ਚੌਦਾਂ ਕਿਲੋ ਤੋਂ ਲਾ ਕੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਤੱਕ ਦੀਆਂ ਹੋਊਗੀਆਂ ਨਾ।
ਪੰਦਰਾਂ ਕਿਲੋ ਤੱਕ ਆ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਦੱਸਿਆ ਬਾਈ?
ਇਹਦੀ ਬੱਚ ਹੋਊਗੀ ਚੌਦਾਂ ਪੰਦਰਾਂ ਮਹੀਨੇ ਦੀ।
ਇਹਦਾ ਕੀ ਰੇਟ ਰਹਿਣਾ?
ਇਹ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਦੀ।
ਹਾਂਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ। ਆਹ ਕੱਟੀ ਤੋਰੀ ਦੇ ਜੇ, ਇੱਕ ਅੱਧੀ ਆਹ ਤੋਰ ਦੇ, ਇੱਕ ਪਹਿਲੀ ਤੋਰਤੀ, ਇੱਕ ਲਾਸਟ ਤੋਰਤੀ। ਉਦਾਂ ਕਿ ਜੀ ਤੁਰਨ ਤਾਰਨ 'ਚ ਕਿਸੇ ਕੱਟੀ ਨੂੰ ਕੋਈ ਦਿੱਕਤ ਤਾਂ ਨਹੀਂ?
ਕਿਸੇ ਨੂੰ ਯਾਰ ਵੀਰੇ ਕੋਈ ਕਿਸੇ ਦਿੱਕਤ ਆਪਣੇ ਘਰੇ ਵਾਪਸ ਕਰ ਦੇ, ਕਿਹੜੇ ਹੋਊ ਯਾਰ ਥਾਣਾ ਦੀ ਫੋਟੋ ਹੋਊਗੀ ਉਹ ਵਾਪਸ ਕਰ ਦੇ, ਆਪਣੇ ਗੱਡੀ ਤਾਰਨ ਵਾਪਸ ਕਰ ਦੇਣਾ।
ਠੀਕ ਆ, ਠੀਕ ਠੀਕ ਆ ਗੱਲ।
ਹਣੇ ਕੱਲ ਕੱਢੀ ਕਰਕੇ ਪਤਾ ਕੀ ਉੱਪਰ ਆਇਆ ਕਰਦੀ ਥੋੜਾ ਜਿਹਾ।
ਹਾਂ, ਇਹਦਾ ਢਾਂਚਾ ਢੁੰਚਾ ਬਾਹਲਾ ਮਜ਼ਬੂਤ ਆ ਗਰੀ, ਕੱਦ ਫੁੱਲ ਬਣਾਊਗੀ।
ਕੱਟੀ ਬਾਹਲੀ ਚੰਗੀ ਕੱਟੀ ਆਏ।
ਇੱਥੇ ਖੜਾ ਲਈ ਬਾਈ।
ਲੈ ਬਸ ਬਸ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਪੰਦਰਾਂ ਮਹੀਨੇ, ਚੌਦਾਂ ਪੰਦਰਾਂ ਮਹੀਨੇ ਤੱਕ ਯਾਰ ਕੱਟੀਆਂ ਆ, ਪਰ ਕੱਟੀਆਂ ਕੱਚੀਆਂ ਲੈਂਦੇ ਹਰੀ।
ਚੌਦਾਂ ਪੰਦਰਾਂ ਦੀ। ਠੀਕ ਆ ਗੱਲ।
ਹਾਂ
ਇਹ ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਮਾਰਦੀ ਕਰੀ ਕੈਮਰਾ। ਸਿੰਗ ਵੀ ਮੋੜੀ ਆਉਂਦੀ ਆ। ਤੇ ਉਮਰ ਬਾਈ ਕਹਿੰਦਾ ਇਹਦੀ ਹੈਗੀ ਆ ਸਿਰਫ ਚੌਦਾਂ ਪੰਦਰਾਂ ਮਹੀਨਿਆਂ ਦੇ ਆਸੇ-ਪਾਸੇ ਦੀ ਆ। ਲੈ ਆ ਇਹਨੂੰ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ।
ਬਸ
ਤੇ ਉੱਤੋਂ ਵੀ ਸਟੇਟ ਆ ਗਈ ਬਿਲਕੁਲ, ਤੇ ਜਾਤ ਨਸਲ ਕੁਆਲਿਟੀ ਚੰਗੀ ਆ ਗਈ। ਤੇ ਥਣ ਇਹਦੇ ਵੀ ਸਿੰਗਲ ਚਾਰ ਹੀ ਨੇ ਬਾਈ।
ਚਾਰ ਜੀ, ਚਾਰ ਚਾਰ।
ਆ ਥਣ ਬਾਈ ਕਹਿੰਦਾ ਇਹਦੇ ਵੀ ਸਿੰਗਲ ਚਾਰ ਨੇ। ਝੋਲੀ ਇਹਦੀ ਵੀ ਸੋਹਣੀ ਆ, ਕਿਉਂਕਿ ਥਣ ਵਾਲਾ ਸੀਨ ਆ ਜਿਹੜਾ ਉਹ ਬਾਈ ਚੈੱਕ ਕਰਕੇ ਲੈ ਕੇ ਆਉਣਾ ਤਕਰੀਬਨ ਤਕਰੀਬਨ। ਇਹਦਾ ਇਹਦਾ ਕੀ ਕੀ ਰੇਟ ਰਹਿਣਾ ਬਾਈ?
ਇਹਦਾ ਰੇਟ ਬੱਤੀ ਹਜ਼ਾਰ ਰੁਪਏ ਜੀ।
ਇਹਦਾ ਬੱਤੀ ਹਜ਼ਾਰ ਦਾ। ਕੇਰਾਂ ਕਰੀ ਐ ਨੂੰ ਕੈਮਰਾ ਘੁਮਾ ਦੇ, ਬਾਹਲੀਆਂ ਸੈੱਟ ਜੇ ਖੜੀਆਂ ਕੱਟੀਆਂ ਸਾਰੀਆਂ।
ਛੇ ਕੱਟੀਆਂ ਦਿਖਾ ਦੀਆਂ ਬਾਈ ਕੋਲੋਂ। ਰੇਟ ਜਿਵੇਂ ਤੁਹਾਨੂੰ ਦੱਸਿਆ ਸੀ ਵੀਹ ਬਾਈ ਹਜ਼ਾਰ ਤੋਂ ਲਾ ਕੇ ਪੰਤਾਲੀ, ਸੰਤਾਲੀ, ਪੰਜਾਹ ਤੱਕ ਦਾ ਰੇਟ ਹੈ। ਤੇ ਬਾਕੀ ਕੱਟੀਆਂ ਸਾਰੀਆਂ ਸਾਫ ਸੁਥਰੀਆਂ ਨੇ, ਥਣ ਸਾਰੀਆਂ ਦੇ ਬਾਈ ਸਿੰਗਲ ਚਾਰ ਹੋਣਗੇ ਨਾ,
ਚਾਰ ਚਾਰ ਹੀ ਮਿਲਣਗੇ, ਆਪਣੀ ਕੱਟੀ ਵਾਪਸ ਕਰਦੇ ਯਾਰ, ਪੰਜਵਾਂ ਥਣ ਹੋਊਗਾ।
ਕੋਈ ਛਾਂਪ ਛੂੰਪ ਲੱਥੀ ਕੋਈ?
ਕਿਸੇ ਦਾ ਕੁਛ ਨਹੀਂ ਜੀ, ਤੂੰ ਕੱਟੀ ਸਾਰੀਆਂ ਓਕੇ ਆ ਜੀ।
ਠੀਕ ਆ ਗੱਲ।
ਹਾਂ।
ਉਹ ਬਾਈ ਕਹਿੰਦਾ ਗਰੰਟੀ ਰਹੂਗੀ ਹਰੇਕ ਪੱਖ ਤੋਂ, ਤੋਰੇ ਤਾਰੇ ਵਾਲੇ ਮਾਮਲੇ 'ਚ, ਛਾਂਪ ਛੂੰਪ ਵਾਲੇ 'ਚ, ਕੋਈ ਥਣ ਵੱਧ ਘੱਟ ਹੋਵੇ ਉਹਦੀ ਓਟ ਰਹੂਗੀ।
ਹਾਂਜੀ ਹਾਂਜੀ
ਤੇ ਰੇਟ ਬਾਈ ਨੇ ਵੀਡੀਓ 'ਚ ਹੀ ਦੱਸਤੇ, ਰੇਟ ਸੱਜਣੋਂ ਫਿਕਸ ਫਿਕਸ ਜੇ ਨੇ, ਕੋਈ ਬਾਹਲਾ ਵੀ ਵੱਡਾ ਤਾਂ ਨਹੀਂ ਫਰਕ ਇਹਨਾਂ 'ਚ।
ਨਾ ਜੀ, ਕੋਈ ਗੱਲ ਨੀ, ਮਾਨਤਾ ਨਾਲ ਖੁਸ਼ ਹੋ ਕੇ ਕਰਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ।
ਠੀਕ ਆ, ਉਹੀ ਗੱਲ ਆ ਵੀ ਲੈਣ ਵਾਲਾ ਬਣ ਕੇ ਆ ਗਿਆ ਸੱਜਣਾ।
ਹਾਂ, ਜਰਾ ਇਕੱਠੀਆਂ ਕੋਈ ਚਾਰ ਪੰਜ ਲਊਗਾ, ਆਪਾਂ ਉਹੋ ਜਿਹਾ ਮਾਨਤਾਨ ਚੰਗਾ ਕਰ ਦਾਂਗੇ।
ਠੀਕ ਆ ਗੱਲ।
ਹਾਂ, ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਨੰਬਰ ਬੋਲ ਦੇ ਬਾਈ। ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ ਬਾਈ ਦਾ ਨੰਬਰ ਹੈ।
ਹਾਂਜੀ,
ਘੁਮਾ ਦੇ ਗਰੀ ਕੈਮਰਾ। ਇਕੱਠੀਆਂ ਕਿਸੇ ਭਰਾ ਨੇ ਲੈਣੀਆਂ ਨੇ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਹੋ ਜੂ, ਸਿੰਗਲ ਸਿੰਗਲ ਲੈਣੀਆਂ ਕੋਈ ਉਦਾਂ ਦਾ ਮਾਨਤਾਨ ਕਰ ਦਾਂਗੇ।
ਝੋਲੀ ਦੇਖੋ ਕੱਟੀ ਲੱਗਣੀ।
ਤੇ ਆਹ ਕੱਟੀ ਦਿਖਾ ਹੁਣ ਝੋਲੀ ਝੂਲੀ ਜਿਵੇਂ ਬਾਈ ਨੇ ਦੱਸਿਆ, ਤੇ ਸਿੰਗ ਸੁੰਗ ਆ ਗਿਆ ਬੰਦ ਜਮਾ। ਪਿੰਡ ਆ ਗਿਆ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।